ਜੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Gurlal Batth dairy farm ਤੇ ਤੁਹਾਡਾ welcome ਹੈ ਜੀ। ਅੱਜ ਪਹੁੰਚੇ ਵੀਰ ਜੀ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਲੇਰ ਸਿੰਘ ਭਲਵਾਨ ਦੇ ਘਰੇ ਆਏ ਆ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਵੀਰ ਜਾਣਦੇ ਹੋ, ਬਾਈ ਦਾ ਪਸ਼ੂ ਤੇ ਵਪਾਰ ਦਾ ਕੰਮ ਹੈ। ਅੱਜ ਵੀ ਤੁਹਾਨੂੰ ਦੋ ਝੋਟੀਆਂ ਵਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਤਾਜੀ ਸੂਈ ਸਵਾਈ ਤੇ ਇੱਕ ਨੀਲੀ ਰਾਵੀ ਦੀ ਬਹੁਤ ਚੰਗੇ ਰਿਕਾਰਡ ਵਾਲੀ ਚੰਗੀ ਝੋਟੀ ਗੱਭਣ। ਉਸ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਤਾਂ ਕਿ ਜਲਦ ਆਉਣ ਵਾਲੀਆਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਇਆ ਕਰੀਏ। ਆਓ ਹੁਣ ਬਾਈ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਇੱਕ ਬਹੁਤ ਹੀ ਚੰਗੇ ਰਿਕਾਰਡ ਵਾਲੀ ਚੰਗੀ ਝੋਟੀ ਲੈ ਕੇ ਆਏ ਨੇ ਨੀਲੀ ਰਾਵੀ ਦੀ, ਤੁਹਾਨੂੰ ਕਰਾਉਂਦੇ ਆ ਦਰਸ਼ਨ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਰ ਸਾਹਿਬ, ਕੀ ਹਾਲ ਨੇ?
ਵਧੀਆ, ਕਿਰਪਾ, ਤੁਸੀਂ ਸੁਣਾਓ?
ਕਿਰਪਾ ਹੀ ਚਾਹੀਦੀ ਆ।
ਹਾਂਜੀ, ਕਿੰਨੇ ਜਾਨਵਰ ਨੇ ਅੱਜ?
ਆ ਜਾਨਵਰ ਦੋ ਆ, ਪਰ ਹੈਗੇ ਤੋਹਫੇ ਹੀ ਆ।
ਤੋਹਫੇ ਹੀ ਆ ਜੀ।
ਨਗੀਨੇ, ਜਿਹਨਾਂ ਨੂੰ ਆਪਾਂ ਨਗੀਨੇ ਆਖ ਦਿੰਦੇ ਆ।
ਲਓ ਵੀ ਸੱਜਣੋ, ਇੱਕ ਬਹੁਤ ਹੀ ਟੌਪ ਦਾ ਨੀਲੀ ਰਾਵੀ ਦਾ ਨਗੀਨਾ।
ਬਿਊਟੀ ਪਾਰਲਰ ਵਾਲੇ ਨਗੀਨੇ। ਇਹ ਪਹਿਲੇ ਸੂਏ ਕੱਟੀ ਸੂਣੀ।
ਲਓ ਵੀ ਸੱਜਣੋ, ਪਹਿਲੇ ਸੂਏ, ਮੂੰਹੋਂ ਮੂੰਹੋਂ ਚਾਰ ਦੰਦ।
ਮੂੰਹੋਂ ਚਾਰ ਦੰਦ।
ਤੇ ਕਿਹੜੇ ਮਾਲੀ ਦੀ ਹੈ ਜੀ ਇਹ ਆਪ?
ਇਹ ਲਹੋਰੀ ਦੀ ਧੀ ਜੇ ਤੇ ਬਖਸ਼ ਤੋਂ ਗੱਭਣ ਜੇ।
ਲਓ ਵੀ ਸੱਜਣੋ, ਲਹੋਰੀ ਮਾਲੀ ਦੀ ਇਹ ਧੀ ਜੇ ਆਪ ਖੁਦ ਤੇ ਅਲਬਖਸ਼ ਤੋਂ ਝੋਟੀ ਗੱਭਣ ਜੇ। ਪਿੱਠ ਪੁੜਾ ਕਰੋ ਚੈੱਕ, ਪੂਰਾ ਕੱਦ ਵਜਨ, ਹੱਥੀ ਮੁੱਠੀ ਥਣ ਬਹੁਤ ਵਧੀਆ ਚਵਾਈ ਵਾਲਾ, ਪਿੱਠ ਪੁੜਾ ਬਹੁਤ ਜ਼ਿਆਦਾ ਰਾਜੀ, ਪੂਰੀ ਹੈਵੀ ਬਾਡੀ weight। ਜੇ ਕਿਸੇ ਵੀ ਭੈਣ ਭਰਾ ਨੂੰ ਕੋਈ ਵੀ ਸ਼ੱਕ ਹੋਵੇ, ਆਪਦਾ DNA test ਕਰਾ ਸਕਦਾ ਹੈ। ਲਹੋਰੀ ਸਾਹ ਦੀ ਇਹ ਡਾਇਰੈਕਟ ਧੀ ਜੇ ਤੇ ਅਲਬਖਸ਼ ਤੋਂ ਗਾਂ ਇਹ ਪਹਿਲੇ ਸੂਏ ਵਾਲੀ ਗੱਭਣ ਜੇ, ਮੂੰਹੋਂ ਚਾਰ ਦੰਦ, ਪਿੱਠ ਪੁੜਾ ਬਹੁਤ ਚੰਗਾ, ਪੂਰੇ ਚੰਗੇ ਵੱਡੇ ਕੱਦ ਵਜਨ ਦੀ ਝੋਟੀ ਆ। ਅਜੇ ਟਾਈਮ ਇੱਕ ਹਫ਼ਤਾ ਇਹਦਾ ਬਾਕੀ ਆ। ਆ ਕਰੋ ਥਣ ਲੇਵਾ ਚੈੱਕ, ਇੱਕ ਹਫ਼ਤੇ ਦਾ ਸਮਾਂ ਬਾਕੀ ਆ, ਲਾਏ ਬਣਾਏ ਪਈ ਆ।
ਠੰਡੀ ਸੀਸ ਲੱਗ ਗਿਆ ਸਾਰੀ।
ਥਣਾਂ ਦਾ ਬਹੁਤ ਜ਼ਿਆਦਾ ਵਧੀਆ ਗੈਪ ਆ ਹੁਣ ਤੋਂ ਹੀ। ਆ ਕਰੋ ਚੈੱਕ, ਝੋਟੀ ਬਹੁਤ ਸੱਜਣੋਂ ਠੰਡੀ ਧੀਰੀ ਹੈ।
ਬਾਰ ਸਾਹਿਬ ਆਂਦੇ ਨਾ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ, ਇਹ ਪੰਜੇ ਉਂਗਲਾਂ ਤੋਂ ਹੀ ਪੂਰੀ ਜੇ।
ਹਾਂਜੀ, ਹਾਂ, ਲਓ ਵੀ ਸੱਜਣੋ, ਕਿਸੇ ਵੀ ਪਾਸਿਓਂ ਨਹੀਂ ਜੇ ਝੋਟੀ ਖੁੰਝੀ, ਪੂਰੀ ਰਾਜੀ, ਕੱਦ ਵੇਟ ਆ ਕਰੋ ਚੈੱਕ, ਬੇਲ ਵੀ ਫਿਰ ਪੂਰੀ ਲੰਮੀ, ਪੂਰਾ ਬਾਡੀ weight ਸੋਹਣਾ ਤੇ ਚੰਗਾ ਹੈਵੀ weight।
ਹਾਂ।
ਆ ਕਰੋ ਚਾਰੇ ਪੈਰ ਧੋਤੇ, ਪੂਛ ਚਿੱਟੀ, ਅੱਖਾਂ ਬਿੱਲੀਆਂ, ਅੱਖਾਂ ਕਰੋ ਚੈੱਕ। ਲਓ ਵੀ ਸੱਜਣੋ, ਕਰ ਦਈਏ ਜੀ ਮੁੱਲ ਇਹਦਾ ਲੈਣ ਦੇਣ ਵਾਲਾ ਹੀ, ਝੋਟੀ ਬਹੁਤ ਚੰਗੀ ਹੈ।
ਬੋਲੇਗਾ ਜੀ ਬਾਰ ਸਾਹਿਬ, ਜੇ ਤੇ ਕਿਸੇ ਪਾਰਕੂ ਬੰਦੇ ਕੋਲ ਹੋਵੇ ਨਾ, ਤੇ ਫਿਰ ਤੇ ਤਾਂ ਭਾਵੇਂ ਕੋਈ 2 ਲੱਖ ਹੀ ਮੰਗ ਲਵੇ।
ਹਾਂਜੀ ਹਾਂਜੀ, ਤੇ ਆਪਾਂ ਕਿੰਨੇ ਦੀ ਦੇ ਦਈਏ?
ਆਪਾਂ ਇਹਦਾ ਮੁੱਲ ਕਰਦੇ 1.5 ਲੱਖ।
1.5 ਲੱਖ। 1.5 ਲੱਖ ਤੇ ਕਿੰਨੇ ਦੀ ਦੇ ਦਈਏ?
ਇਹ 1.45 ਦੀ ਬਾਰ ਸਾਹਿਬ ਛੱਡ ਦਿਆਂਗੇ।
ਲਓ ਵੀ ਸੱਜਣੋ, 1,45,000 ਦੀ ਲਾਸਟ ਝੋਟੀ ਮਿਲ ਜੂਗੀ।
ਨਗੀਨਾ।
ਬਹੁਤ ਟੌਪ ਦਾ ਨੀਲੀ ਰਾਵੀ ਦਾ ਨਗੀਨਾ ਆ। ਫਿਰ ਤੋਂ ਕਰ ਲਓ ਥਣ ਲੇਵਾ ਚੈੱਕ, ਪੂਰੀ ਸਾਫ਼ ਤੇ ਪੱਧਰ ਲੇਵਾ ਆ। ਕਰੋ ਫੇਸ ਕੁਆਲਿਟੀ ਚੈੱਕ। ਤੇ ਦੂਜੀ ਦੀ ਦਈਏ ਡਿਟੇਲ।
ਦੂਜੀ ਬਾਰ ਸਾਹਿਬ ਦੂਜੇ ਸੂਏ ਸੂਈ ਜੀ ਕੱਲ ਤੜਕੇ ਦੀ।
ਕੱਲ ਤੜਕੇ ਦੀ ਸੂਈ ਆ ਤੇ ਮਗਰ
ਹਾਂਜੀ, ਮਗਰ ਇਹਦੇ ਕੱਟੀ ਜੇ।
ਲਓ ਵੀ ਸੱਜਣੋ, ਇਹਦਾ ਪਿੱਠ ਪੁੜਾ ਕਰਮਾਂ ਵਾਲੀ ਦਾ ਉਹਦੇ ਨਾਲੋਂ ਵੀ ਵੱਡਾ ਜੇ। ਆ ਕਰੋ ਸਿਰ ਮੂੰਹ ਤੋਂ ਚੈੱਕ, ਮਗਰ ਕੱਟੀ ਆ ਗਈ ਤਾਜੀ, ਕੱਲ ਦੀ ਸੂਈ ਸਵਾਈ। ਕਿੰਨਾ ਬੋਲਾ ਹਾਜ਼ਰ ਹੁਣ?
ਬੋਲਾ ਇਹ ਸਾਰੇ ਬਾੜ ਸਾਹਿਬ 9 ਲੀਟਰ ਜੇ। ਆਜ ਸਾਫ ਕਰਤੀ ਸਵੇਰੇ।
9 ਲੀਟਰ ਬੋਲਾ ਹਾਜ਼ਰ। ਥਣ ਲੇਵਾ ਬਹੁਤ ਸਾਫ਼, ਚੰਗੇ ਵੱਡੇ ਢਾਂਚੇ ਦੀ ਮੱਝ ਹੈ ਵੀ ਸੱਜਣੋ। ਆ ਕਰੋ ਚੈੱਕ, ਪੂਰਾ ਪਿੱਠ ਪੁੜਾ ਪੂਰੀ ਰਾਜੀ।
ਕੱਟੀ ਨੂੰ ਜਰਮ ਦਿੱਤਾ ਨੇ। ਆਹ ਕੱਟੀ ਜੇ।
ਮਗਰ ਵੀ ਫਿਰ ਕੱਟੀ ਆ ਗਈ ਕਰਮਾਂ ਵਾਲੀ ਦੇ, ਕੱਟੀ ਵੀ ਪੂਰੀ ਟੌਪ ਦੀ, ਥਣ ਲੇਵਾ ਪੂਰਾ ਜ਼ਬਰਦਸਤ। ਆ ਕਰੋ ਚੈੱਕ।
ਫਿਰ ਇਹਦੇ ਐਡੀ ਬਾੜ ਸਾਹਿਬ ਠੰਡੀ ਆ, ਜਿੱਦਾਂ ਮਰਜ਼ੀ ਚਵਾਈ ਕਰੀ ਜਾਓ ਇਦਾਂ ਬਹਿ ਕੇ ਵੀ, ਇਹ ਗੱਲ ਨਹੀਂ ਕੋਈ ਐ ਪੋਲੀਆਂ ਧਾਰਾਂ ਜੇ,
ਹਾਂ, ਲਓ ਵੀ ਸੱਜਣੋ ਕਰੋ ਚੈੱਕ, ਆ ਕਰੋ ਚੈੱਕ।
ਤੇ ਜਿੱਦਾਂ ਮਰਜ਼ੀ ਕਰੀ ਜਾਓ,
ਕੋਈ ਕਿੱਲੇ ਤੇ ਨਹੀਂ ਜੇ ਵੱਜੀ, ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ।
ਜੇ ਇਹਨੂੰ ਮਰਜ਼ੀ ਜਿੱਧਰ ਦੀ ਮਰਜ਼ੀ ਬਹੋ, ਜਿੱਧਰ ਦੀ ਮਰਜ਼ੀ ਬਹੋ, ਫਿਰ ਜੇ ਇਹਦੀ ਮਰਜ਼ੀ ਜਾਓ।
ਲਓ ਵੀ
ਐਡੀ ਸਲਾਗ ਮੈਂ ਨਾ ਮੱਝ ਵੇਖੀ ਨਹੀਂ ਕਦੀ ਤੇ।
ਕਰੋ ਚੈੱਕ। ਨੀਲੀ ਰਾਵੀ ਨੂੰ ਕਰਮਾਂ ਵਾਲੀ ਪਿੱਛੇ ਛੱਡਦੀ ਆ ਇਹਨਾਂ ਸ਼ਰੀਫੀਆਂ 'ਚ।
ਹਾਂ ਕਰਮਾਂ ਵਾਲੀ। ਹਾਂ ਨਹੀਂ, ਬੱਚੇ ਤੋਂ ਬਗੈਰ ਲਾਗੇ ਨਹੀਂ ਆਉਣ ਦਿੰਦੀਆਂ ਮੱਝਾਂ, ਵੇਖੋ ਡੰਡੇ ਹੋ ਗਈ ਜੇ।
ਲਓ ਵੀ ਸੱਜਣੋ, ਚੁੱਕੋ ਤੋਹਫਾ ਮੋਹਰਾ ਦਾ, ਪੂਰਾ ਟੌਪ ਦਾ ਨਗੀਨਾ, ਜਿੱਥੇ ਮਰਜ਼ੀ ਬਹਿ ਜਾਓ, ਬੱਚਾ ਛੱਡਣ ਦੀ ਵੀ ਨਹੀਂ ਲੋੜ। ਕੱਟੀ ਬੜੀ ਟੌਪ ਦੀ ਮਗਰ। ਤੇ ਮੁੱਲ ਕਰ ਦਈਏ ਇਹਦਾ ਵੀ ਦੇਣ ਲੈਣ ਵਾਲਾ ਹੀ
ਮੁੱਲ ਦਾ ਬਾੜ ਸਾਹਿਬ 1.25 ਲੱਖ ਜੇ, 1,25,000 ਰੁਪਇਆ।
1.25 ਲੱਖ।
ਵੇਖੋ ਏਡੀ ਏਡੀ ਮੈਂ ਅੱਗੇ ਵੀ ਮੈਂ ਗੱਲ ਕੀਤੀ ਕਿ ਪਾਰਕ ਬੰਦੇ ਕੋਲ ਹੁੰਦੀ ਤੇ ਉਹਨੇ ਵੀ 1.40 ਮੰਗਣਾ ਇਹਦਾ,
ਤੇ ਕਿੰਨੇ ਦੀ ਦੇ ਦਈਏ?
1.20 ਦੀ ਦੇ ਦਿਆਂਗੇ।
ਇੱਕ ਵੀਹ ਚੋਂ ਕਰ ਦਈਏ ਥੋੜਾ ਬਹੁਤਾ ਮਾਨਤਾਨ।
ਜੇ ਤੁਸੀਂ ਦੱਸ ਦਿਓ ਫਿਰ
ਮੈਂ 2000 ਹੋਰ ਛੱਡ ਦਈਏ, ਇੱਕ 18 ਦੀ ਜੈਸ ਨੂੰ ਦੇ ਦਈਏ, ਇਹ 18 ਦੀ ਕਰ ਦਈਏ।
19 ਦੀ ਨਾ ਦੇ ਦਈਏ, ਚਲ 18 ਦੀ ਦੇ ਦਿਆਂਗੇ।
ਲਓ ਵੀ ਸੱਜਣੋ, 1,18,000 ਦਾ ਨਗੀਨਾ ਮਿਲ ਜੂਗਾ ਤੁਹਾਨੂੰ, ਪਿੰਡ ਡੱਲ, ਤਹਿਸੀਲ ਪੱਟੀ।
ਇਹ ਹਾਂ ਨਾ ਇਹ 18 ਦੀ ਆਪਣੀ।
ਬੋਲ ਦਈਏ ਨੰਬਰ?
ਨੰਬਰ ਹੈਗਾ 1297 792 49006, 9779259006।
ਹਾਂਜੀ,
ਇਹ ਤੇ ਵੀਰ ਕੋਈ ਕਾਲ ਕਰ ਸਕਦਾ ਆਪਾਂ ਨੂੰ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਇਹ ਤੇ ਵੀ ਸਾਈ ਪਲਾਈ ਪਾ ਸਕਦਾ।
ਲਓ ਵੀ ਸੱਜਣੋ, ਇਹ ਨੇ ਦੋ ਪਸ਼ੂ ਪਿੰਡ ਡੱਲ, ਆਪਦੀ ਪਹੁੰਚ ਕੇ ਨਿਰਖ ਪਰਖ ਕਰਕੇ ਤਸੱਲੀ ਕਰਕੇ ਖੜੋ। ਇੱਕ ਟੌਪ ਦੀ ਝੋਟੀ ਨੀਲੀ ਰਾਵੀ ਦੀ ਤੇ ਇੱਕ ਮੋਹਰਾ ਦੀ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਲਾਸਟ ਤੱਕ ਵੀਡੀਓ ਵੇਖਣ ਲਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।